ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਰਾਜਵਿੰਦਰ ਬਲੌਗ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਬਲੌਗ ਵਾਲੇ ਚੈਨਲ ਤੇ ਜੀ ਸੂਟਾਂ ਦੀ ਸੇਲ ਪ੍ਰਾਈਜ਼ ਰੱਖਿਆ। ਸੇਲ ਦੇ ਵਿੱਚ ਸੂਟ ਰੱਖੇ ਨੇ ਮੇਰੀਆਂ ਭੈਣਾਂ, ਪ੍ਰਿੰਟਡ ਪਸ਼ਮੀਨੇ ਦੇ ਸੂਟ ਰਹਿਣਗੇ। ਬਹੁਤ ਸੋਹਣੀ ਫੈਬਰਿਕ ਹੈ। ਜਲਦੀ ਇਹ ਆਪਣੇ ਕੋਲੇ ਇੱਕ ਇੱਕ ਦੋ ਦੋ ਸੂਟ ਹੀ ਰਹਿ ਗਏ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਤੁਹਾਨੂੰ ਪਤਾ ਹੈ ਨਾ, ਹੁਣ ਜਿਹੜਾ ਹੈਗਾ ਪਸ਼ਮੀਨਾ ਵਗੈਰਾ ਆਪਾਂ ਲਿਆਉਣਾ ਬੰਦ ਕਰਤਾ। ਹੁਣ ਥੋੜ੍ਹਾ ਜਿਹਾ ਪਾਰਟੀ ਵੀਅਰ ਆਈਟਮ ਤੇ ਥੋੜ੍ਹੀ ਜਿਹੀ ਸਿੰਥੈਟਿਕ ਜਿਹੜੀ ਹੈਗੀ ਹੈ ਫੈਬਰਿਕ ਆਉਣ ਲੱਗ ਗਈ। ਅੱਜ ਆਪਾਂ ਤੁਹਾਨੂੰ ਜਿਹੜੇ ਹੈਗੇ ਨੇ ਸੂਟ ਪਸ਼ਮੀਨੇ ਦੇ ਦਿਖਾਵਾਂਗੇ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਦਿਖਾਵਾਂਗੇ। ਬਹੁਤ ਤੁਹਾਨੂੰ ਜਿਹੜਾ ਹੈਗਾ ਲੈਸ ਪ੍ਰਾਈਸ ਦੇ ਵਿੱਚ ਸੂਟ ਮਿਲਣਗੇ ਜੀ। ਵੈਸੇ ਤਾਂ ਆਪਣਾ ਜਿਹੜਾ ਸੂਟਾਂ ਦਾ ਰੇਟ ਹੁੰਦਾ ਜੀ ਪਹਿਲਾਂ ਤੋਂ ਹੀ ਨਾਰਮਲ ਹੈ, ਹੁਣ ਉਸ ਤੋਂ ਵੀ ਤੁਹਾਨੂੰ ਸੌ ਡੇਢ ਸੌ ਰੁਪਏ ਲੈਸ ਦੇ ਵਿੱਚ ਮਿਲਣਗੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਦੂਸਰਾ ਚੈਨਲ ਹੈਗਾ ਰਾਜਵਿੰਦਰ ਬਲੌਗ ਜਿੱਤੇ ਆਪਾਂ ਇਹੀ ਚੈਨਲ ਹੈ ਰਾਜਵਿੰਦਰ ਬਲੌਗ, ਮੇਰਾ ਦਮ ਚੜਿਆ ਪਿਆ। ਇਸੇ ਚੈਨਲ ਤੇ ਪਾਉਂਦੇ ਹਾਂ ਬਲੌਗ ਆਪਾਂ, ਆਰ ਕੇ ਬੁਟੀਕ ਤੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਫੇਸਬੁੱਕ ਤੋਂ ਦੇਖਦੇ ਹੋ ਤਾਂ ਫੇਸਬੁੱਕ ਦਾ ਪੇਜ ਹੈਗਾ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਤੇ ਮੈਂ ਧਾਰਾਂ ਕੱਢੇ, ਧਾਰਾਂ ਤਾਂ ਕਿਹੜੀਆਂ ਬਾਰਾਂ ਮੈਸਾਂ ਦਿੰਦੀਆਂ ਨੇ, ਇੱਕ ਮੈਂਸ ਦਿੰਦੀ ਹੈ। ਧਾਰ ਮੈਂ ਕੱਢੇ, ਸਰਦਾਰ ਜੀ ਨੇ ਮੱਝਾਂ ਬੰਨ ਨਿਮੇੜ ਕੇ ਸਾਰਾ ਪੱਲੀਆਂ ਡੇਗਤੀਆਂ। ਸਬਜ਼ੀ ਆਪਣੇ ਪਈ ਹੈ, ਬਸ ਮੈਂ ਨਹੀਂ ਰੋਟੀ ਖਾਣੀ। ਅਸੀਂ ਨੇ ਸ਼ਾਮ ਨੂੰ ਚਾਹ ਨਾਲ ਖਾ ਲਿਆ ਆੜਾ ਗੋੜਾ ਵਾ ਕਹਿੰਦੇ ਹੁੰਦੇ ਨੇ, ਥੋੜ੍ਹਾ ਥੋੜ੍ਹਾ ਮਿੱਠਾ ਕਿੱਠਾ ਜਿਹਾ ਇਕੱਠਾ ਕਰਕੇ। ਬਸ ਹੁਣ ਪੀਤੀ ਕਹਿੰਦੀ ਮੈਂ ਨਹੀਂ ਖਾਣੀ, ਪਿੰਦਰ ਕਹਿੰਦਾ ਮੈਂ ਨਹੀਂ ਖਾਣਾ, ਮੈਂ ਆਖਿਆ ਮੈਂ ਵੀ ਨਹੀਂ ਖਾਣੀ, ਬਸ ਸਰਦਾਰ ਜੀ ਦੀ ਰੋਟੀ ਬਣਾ ਦਾਂਗੇ। ਉਹ ਖਾਂਦੇ ਨਹੀਂ, ਉਹ ਟਾਈਮ ਸਿਰ। ਉਹ ਪਹਿਲਾਂ ਕਹਿੰਦੇ ਤੇ ਮੈਂ ਪੁੱਛਿਆ ਵੀ ਚਾਹ ਪੀਣੀ ਹੈ ਪੰਜ ਵਜੇ, ਕਹਿੰਦੇ ਹੁਣ ਕੋਈ ਚਾਹ ਦਾ ਟਾਈਮ ਆ? ਸਾਡਾ ਕੋਈ ਟਾਈਮ ਨਹੀਂ, ਅਸੀਂ ਜਦੋਂ ਵੀ ਜੀ ਕਰਿਆ, ਭੁੱਖ ਲੱਗੀ ਉਹਦੀ ਬਣਾ ਕੇ ਖਾ ਪੀ ਲੈਂਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਪਲੀਜ਼ ਇਹ ਸੇਲ ਦੇ ਵਿੱਚ ਸੂਟ ਰੱਖੇ ਹੋਏ ਨੇ ਮੇਰੀਆਂ ਭੈਣਾਂ, ਜਲਦੀ ਜਲਦੀ ਬੁੱਕ ਕਰ ਲਿਓ। ਸੂਟ ਉਹਨਾਂ ਲਈ ਭੇਜਿਆ ਜਾਊਗਾ ਜੀ, ਰੱਖਿਆ ਜਾਊਗਾ ਜਿਹਦੀ ਪੇਮੈਂਟ ਆਊਗੀ ਆਪਾਂ ਨੂੰ, ਜਾਂ ਜਿਹਦਾ ਆਪਣੇ ਕੋਲੇ ਆਰਡਰ ਚੱਲ ਰਿਹਾ, ਉਹ ਰਖਵਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਸੂਟ ਸ਼ੁਰੂ ਕਰ ਦਈਏ। ਕਾਫੀ ਸੂਟ ਨੇ, ਫਿਰ ਵੀਡੀਓ ਲੰਬੀ ਹੋ ਜੂਗੀ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਾਰੇ, ਉਹ ਤੇਰੀ ਭੱਜ ਗਏ ਸਾਰੇ, ਡਿੱਗ ਗਏ, ਗਾਹ ਪਿਆ ਪਿਆ ਇੱਥੇ। ਲਓ ਜੀ, ਇਹ ਲਾਈਟ ਦਾ ਚਾਨਣ ਜਿਹਾ ਕਿਵੇਂ ਪੈਂਦਾ ਦੇਖੋ ਜੀ, ਇੱਥੋਂ ਕਲੀਅਰ ਆਊਗਾ ਸੂਟ। ਹੂੰ ਇੱਥੇ ਸਹੀ ਆ ਗਿਆ। ਮਸਟਰਡ ਕਲਰ ਰਹੂਗਾ ਜੀ ਇਹਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਿਨਾਂ ਲਾਈਨਿੰਗ ਤੋਂ ਬਣੂਗਾ ਜੀ। ਮੇਰੀਆਂ ਭੈਣਾਂ, ਕਿਵੇਂ ਮਰਜ਼ੀ ਤੁਸੀਂ ਇਹ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੇ ਸਾਡੇ ਕੋਲ ਫਰੋਜੀ ਕਲਰ ਸੀਗੇ, ਉਹ ਭੈਣ ਨੇ ਮੰਗਵਾਏ ਨੇ, ਬਹੁਤ ਸੋਹਣੇ ਪਸੰਦ ਆਏ ਉਹਨਾਂ ਨੂੰ, ਹੋਰ ਵੀ ਮੰਗਦੇ ਸੀ ਉਹਦੇ ਨਾਲ ਦੇ, ਪਰ ਆਪਣੇ ਕੋਲ ਕਲਰ ਖਤਮ ਹੋ ਗਿਆ। ਇਹਦੇ ਨਾਲ ਦੇ ਤੁਹਾਨੂੰ ਮੈਂ ਦੇਖ ਲੈਣੀ ਆ ਵੀ ਇੱਕ ਸੂਟ ਮਿਲੂਗਾ ਜਾਂ ਦੋ ਮਿਲਣਗੇ ਜੀ ਇਸ ਪ੍ਰਿੰਟ ਦੇ ਵਿੱਚ। ਇਹ ਤੁਹਾਨੂੰ ਇੱਕੋ ਹੀ ਮਿਲੂਗਾ ਜੀ, ਮਸਟਰਡ ਕਲਰ ਇਹ ਇੱਕੋ ਹੀ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਲਿਓ। ਇਹਦਾ ਪ੍ਰਾਈਜ਼ ਰਹੂਗਾ ਜੀ ਤੁਹਾਨੂੰ ਵਿਦ ਸ਼ਿਪਿੰਗ ਦੇ ਨਾਲ ਬਾਰਾਂ ਸੌ ਤੀਹ ਰੁਪਏ। ਪਹਿਲਾਂ ਆਪਣਾ ਇਹਦਾ ਪ੍ਰਾਈਜ਼ ਸੀਗਾ ਪੰਦਰਾਂ ਸੌ ਰੁਪਏ ਜੀ, ਹੁਣ ਬਾਰਾਂ ਸੌ ਤੀਹ ਰੁਪਏ ਵਿਦ ਸ਼ਿਪਿੰਗ ਦੇ ਨਾਲ। ਆਪਾਂ ਤੁਹਾਨੂੰ ਡੇਢ ਸੌ ਰੁਪਏ ਲੈਸ ਦੇ ਵਿੱਚ ਲਾਇਆ। ਤੇ ਪਲੀਜ਼ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਕਰ ਲੈ ਲਿਓ। ਤੁਹਾਨੂੰ ਪਤਾ ਵੀ ਦੇਖੋ ਸੌ ਰੁਪਈਆ ਤਾਂ ਹਨਾ ਜਿਹੜਾ ਹੈਗਾ ਸ਼ਿਪਿੰਗ ਦਾ ਹੋ ਗਿਆ ਜੀ, ਦਸ ਰੁਪਏ ਲਿਫਾਫੇ ਦੇ ਹੋ ਗਏ ਜੀ, ਦਸ ਰੁਪਏ ਫਿਰ ਚੇਪੀ ਵਾਲੇ, ਆਪਾਂ ਨੂੰ ਡੇਢ ਸੌ ਤੇ ਇਹਦਾ ਪਾਰਸਲ ਲਾਉਣ ਦਾ ਖਰਚਾ ਪੈ ਜਾਂਦਾ ਜੀ ਵਿੱਚ ਸਾਡਾ ਇੱਕ ਸੂਟ ਦਾ ਜੇ ਲਾਈਏ ਤੇਲ ਵਗੈਰਾ ਦਾ ਲਾ ਕੇ ਹਨਾ। ਬਾਕੀ ਤੁਸੀਂ ਦੇਖ ਲਓ ਵੀ ਐਦੋਂ ਘੱਟ ਰੇਟ ਤਾਂ ਹੁਣ ਕਿਸੇ ਦੁਕਾਨਾਂ ਤੇ ਵੀ ਨਹੀਂ ਸੂਟ ਰੇਟ ਮਿਲਦੇ ਹੈਗੇ ਇਸ ਰੇਟ ਦੇ ਵਿੱਚ। ਬਾਰਾਂ ਸੌ ਤੀਹ ਰੁਪਏ ਦਾ ਪ੍ਰਾਈਜ਼ ਰਹੂਗਾ। ਇਹਦੇ ਵਿੱਚ ਕਲਰ ਦਿਖਾ ਦਿੰਦੇ। ਇਹਦੇ ਵਿੱਚ ਮਸਟਰਡ ਤੁਹਾਨੂੰ ਇੱਕੋ ਹੀ ਮਿਲੂਗਾ ਜੀ, ਇਹ ਵਾਲਾ ਮਿਲੂਗਾ ਤੁਹਾਨੂੰ sea green colour. Print same ਹੈ, ਕਲਰ ਅਲੱਗ ਤੋਂ ਹੈ। ਦੇਖੋ ਜੀ, ਦੋ ਕਲਰ ਨੇ ਇਹਦੇ ਵਿੱਚ। ਲਓ ਜੀ, ਦੇਖੋ, ਲਓ ਜੀ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੇ ਤੁਸੀਂ ਦੋ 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 ਸੂਟ ਵੀ ਇਕੱਠੇ ਕਈ ਭੈਣਾਂ ਨੇ ਲੈਣੇ ਹੁੰਦੇ ਨੇ। ਕਾਫੀ ਮੇਰੇ ਕੋਲੇ ਹੈਗੇ ਨੇ ਕਸਟਮਰ ਜਿਹੜੇ ਵੀ ਇੱਕੋ ਇੱਕੋ ਰੰਗ ਦੇ ਇੱਕ ਇੱਕ ਪ੍ਰਿੰਟ ਦੇ ਦੋ ਦੋ ਸੂਟ ਮੰਗਦੇ ਨੇ। ਇਸ ਪ੍ਰਿੰਟ ਦੇ ਵਿੱਚ ਇੱਕ ਤੁਹਾਨੂੰ ਮਿਲੂਗਾ ਜੀ ਮਹਿਰੂਨ ਕਲਰ। ਬਸ ਇਹ ਵੀ ਸਿੰਗਲ ਸੂਟ ਹੈ ਜੀ ਮੈਨੂੰ ਲੱਗਦਾ। ਹਾਂ, ਇਹ ਵੀ ਸਿੰਗਲ ਸੂਟ ਹੈ। ਇਹ ਦੋ ਦੋ ਸੀਗੇ, ਇਹ ਸੇਲ ਹੋ ਗਏ। ਜਿਹੜੇ ਦੋ ਦੋ ਨੇ ਆਪਾਂ ਉਹ ਵੀ ਦੱਸਾਂਗੇ ਤੁਹਾਨੂੰ। ਬਹੁਤ ਸੋਹਣਾ ਪ੍ਰਿੰਟ ਆ, ਬਾਰਾਂ ਸੌ ਤੀਹ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ ਜੀ। ਜਦੋਂ ਇਹ ਪੂਰਾ ਸੀਜ਼ਨ ਦਾ ਟਾਈਮ ਹੁੰਦਾ ਉਦੋਂ ਇਹ ਅਠਾਰਾਂ ਅਠਾਰਾਂ ਸੌ ਦੇ ਸੂਟ ਰਿਟੇਲ 'ਚ ਦੁਕਾਨਾਂ ਵਾਲੇ ਸੇਲ ਕਰਦੇ ਨੇ, ਆਪਾਂ ਤਾਂ ਫਿਰ ਵੀ ਘੱਟ ਰੇਟ 'ਚ ਰੱਖਦੇ ਹਾਂ। ਇਸ ਪ੍ਰਿੰਟ ਦੇ ਵਿੱਚ ਤਿੰਨ ਕਲਰ ਪੂਰੇ ਹੋ ਗਏ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਪ੍ਰਿੰਟ ਦਿਖਾਉਂਦੇ ਆ। ਇਹ ਵਾਲਾ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਸਰਦਾਰੀ ਪ੍ਰਿੰਟ ਹੈ। ਲਓ ਜੀ, ਬਿਲਕੁਲ ਬਹੁਤ ਸੋਹਣੀ ਚੀਜ਼ ਹੈ, ਸੌਫਟ ਵਾਲਾ ਪਸ਼ਮੀਨਾ ਸਾਰਾ। ਤੁਹਾਨੂੰ ਜਿਹੜੇ ਮੇਰੇ ਭੈਣਾਂ ਕੋਲੇ ਪਹਿਲਾਂ ਚਲੇ ਗਏ ਨੇ ਸੂਟ, ਉਹਨਾਂ ਨੂੰ ਤਾਂ ਪਤਾ ਹੀ ਲੱਗ ਗਿਆ ਜੀ। ਲਓ ਜੀ, ਬਾਰਾਂ ਸੌ ਤੀਹ ਰੁਪਏ ਦਾ ਪ੍ਰਾਈਜ਼ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਲਓ ਜੀ, ਇਹਦੇ ਦੋ ਕਲਰ, ਦੋ ਸੂਟ ਮਿਲ ਜਾਣਗੇ ਸੇਮ ਪ੍ਰਿੰਟ ਦੇ, ਸੇਮ ਕਲਰ, ਸੇਮ ਡਿਜ਼ਾਈਨ।
ਲਿਫਾਫਾ ਜਿਹਾ ਕਿੱਥੇ ਹੋਈ?
ਇਧਰੋਂ ਚੱਕਣਾ। ਅਗਲਾ ਆ ਗਿਆ ਜੀ ਇਹ ਵਾਲਾ ਪ੍ਰਿੰਟ। ਇਹਦੇ ਵਿੱਚ ਤੁਹਾਨੂੰ ਬੂਟੀ ਵਾਲੀ ਸਲਵਾਰ ਆ ਗਈ ਜੀ, ਗਾਜਰੀ ਕਲਰ। ਦੇਖੋ ਜੀ, ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਬੂਟੀ ਰਹੂਗੀ। ਪ੍ਰਾਈਜ਼ ਤੁਹਾਨੂੰ ਸੇਮ ਰਹੂਗਾ ਜੀ, ਬਾਰਾਂ ਸੌ ਤੀਹ ਰੁਪਏ। ਦੇਖੋ ਕਿੰਨਾ ਸੋਹਣਾ ਪਿਆਰਾ ਕਲਰ ਹੈ। ਲਓ, ਸਲਵਾਰ ਦੇ ਵਿੱਚ ਬੂਟੀ ਮਿਲੂਗੀ ਜੀ। ਲਓ, ਇਸ ਤੋਂ ਬਾਅਦ ਦੋ ਕਲਰ ਨੇ ਜੀ ਇਹ ਵੀ। ਇਸ ਤੋਂ ਬਾਅਦ ਆ ਗਿਆ ਜੀ ਇਹਦਾ ਦੂਜਾ ਕਲਰ, ਇਸ ਤਰ੍ਹਾਂ ਦਾ ਸਕਾਈ ਗ੍ਰੇ ਜਿਹਾ ਕਲਰ ਹੈ। ਦੇਖੋ ਡਿਜ਼ਾਈਨ ਇਹਦਾ ਸੇਮ ਰਹੂਗਾ, ਸਲਵਾਰ ਦੇ ਵਿੱਚ ਵਿੱਚ ਇਹਦੇ ਬੂਟੀ ਮਿਲੂਗੀ ਤੁਹਾਨੂੰ। ਫੋਨ ਦੇ ਵਿੱਚ ਥੋੜਾ ਜਿਹਾ ਸਲਵਾਰ ਦਾ ਫਰਕ ਲੱਗ ਰਿਹਾ, ਇਹ ਕਲਰ ਕੈਮਰੇ 'ਚ ਫਰਕ ਹੈ ਜੀ, ਵੈਸੇ ਨਹੀਂ ਸੂਟ ਮੈਚਿੰਗ ਹੈ, ਕੋਈ ਫਰਕ ਨਹੀਂ ਹੋਊਗਾ। ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਬਾਰਾਂ ਸੌ ਤੀਹ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ। ਇਸ ਤੋਂ ਬਾਅਦ ਆ ਗਿਆ ਜੀ ਤੀਜਾ ਕਲਰ ਇਹਦਾ, ਇਹ ਵਾਲਾ ਮਸਟਰਡ, ਹਾਂ ਸੌਰੀ ਸਕਿਨ ਗੋਲਡਨ ਜਿਹਾ। ਇਹਦੇ ਵਿੱਚ ਨਾ ਡਿਜ਼ਾਈਨਿੰਗ ਅਲੱਗ ਤੋਂ ਹੈ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂਗੀ, ਸਲਵਾਰ ਦੇ ਵਿੱਚ ਬੂਟੀ ਮਿਲੂਗੀ ਤੁਹਾਨੂੰ। ਲਓ ਜੀ, ਇਹਦਾ ਵੀ ਤੁਹਾਨੂੰ ਪ੍ਰਾਈਜ਼ ਰਹੂਗਾ ਬਾਰਾਂ ਸੌ ਤੀਹ ਰੁਪਏ ਵਿਦ ਸ਼ਿਪਿੰਗ ਦੇ ਨਾਲ। ਮੇਰੀਆਂ ਭੈਣਾਂ ਫਟਾਫਟ ਸਕਰੀਨਸ਼ਾਟ ਲੈ ਲਿਓ ਜੀ, ਫਿਰ ਤੁਸੀਂ ਰਹਿ ਜਾਂਦੇ ਹੋ। ਲਓ ਜੀ, ਇੱਕ ਤੁਹਾਨੂੰ ਬੂਟੀ ਵਾਲੀ ਸਲਵਾਰ ਦੇ ਵਿੱਚ ਇਹ ਡਾਰਕ ਕਲਰ ਮਿਲੂਗਾ। ਦੇਖੋ ਜੀ, ਫੋਨ ਦੇ ਵਿੱਚ ਹੀ ਪਤਾ ਲੱਗਦਾ ਸੂਟਾਂ ਦੀ ਕੁਆਲਿਟੀ ਦਾ, ਹਨਾ, ਸ਼ਾਈਨਿੰਗ ਆਉਂਦੀ ਹੈ ਪਹਿਲੀ। ਲਓ, ਜੇ ਤੁਹਾਨੂੰ ਪਸੰਦ ਨੇ, ਬਹੁਤ ਸੋਹਣੇ ਪ੍ਰਿੰਟ ਨੇ, ਨਵੇਂ ਜਿਹੇ ਪ੍ਰਿੰਟ ਨੇ, ਨਹੀਂ ਹੈਗਾ ਵੀ ਹੁਣ ਨਾ ਸਰਦੀ ਲੰਘ ਗਈ ਤਾਂ ਪੁਰਾਣੇ ਪ੍ਰਿੰਟ ਰਹਿਣਗੇ। ਇਹਨਾਂ ਦੇ ਵਿੱਚੋਂ ਤਾਂ ਕਾਫੀ ਸੂਟ ਆਪਣੇ ਜਿਹੜੇ ਹੈਗੇ ਨੇ ਦੁਬਾਰਾ ਰਿਪੀਟ ਤੇ ਵੀ ਆ ਰਹੇ ਸੀਗੇ, ਤਾਂ ਕਰਕੇ ਹੋ ਗਿਆ। ਲਓ ਜੀ, ਅਗਲਾ ਬੂਟੀ ਵਾਲੀ ਸਲਵਾਰ ਵਾਲੇ ਇਹ ਹੋ ਗਏ। ਇਸ ਤੋਂ ਬਾਅਦ ਆ ਗਿਆ ਜੀ ਬੂਟੀ ਵਾਲੀ ਸਲਵਾਰ ਦਾ ਇਹ ਵਾਲਾ ਕਲਰ, ਇਸ ਤਰ੍ਹਾਂ ਦਾ ਦੇਖੋ। ਇਹਦੀ ਸਲਵਾਰ ਕਿੱਧਰ ਗਈ ਹੋਈ? ਹੂੰ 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 ਕਿੱਧਰ ਠੋਕਿਆ ਪਈ? ਲਓ ਜੀ, ਇਹ ਤਾਂ ਦੂਜਾ ਹੈ ਨਾ, ਬੂਟੀ ਵਾਲੀ ਸਲਵਾਰ ਦਾ ਕਲਰ ਇਹ ਆ ਗਿਆ ਅਗਲਾ ਜੀ। ਦੇਖੋ, ਇਹ ਵੀ ਤੁਹਾਨੂੰ ਬਾਰਾਂ ਸੌ ਤੀਹ ਦੇ ਵਿੱਚ। ਰੇਟ ਸਾਰਿਆਂ ਦਾ ਅੱਜ ਸੇਮ ਹੀ ਹੈ ਜੀ, ਸਾਰੇ ਇਹ ਇੱਕੋ ਹੀ ਰੇਟ ਦੇ ਸੂਟ ਨੇ। ਪਹਿਲਾਂ ਆਪਣੇ ਕੋਲ ਇਹ ਪੰਦਰਾਂ ਸੌ ਵਾਂਗੂ ਸੇਲ ਹੋਏ ਨੇ। ਲਓ ਜੀ, ਵਿਦ ਸ਼ਿਪਿੰਗ ਦੇ ਨਾਲ ਬਹੁਤ ਸੋਹਣਾ ਜਿਹੜਾ ਪਸ਼ਮੀਨਾ ਰਹੂਗਾ। ਮੇਰੀਆਂ ਭੈਣਾਂ ਅੱਖਾਂ ਮੀਚ ਕੇ ਸੂਟ ਬੁੱਕ ਕਰ ਲਓ। ਇਹ ਬਿਨਾਂ ਬੂਟੀ ਤੋਂ ਸਲਵਾਰ ਰਹੂਗੀ, ਜਿਹਦੇ ਵਿੱਚ ਇਸ ਤਰ੍ਹਾਂ ਹਲਕਾ ਸੈਲਫ ਮਿਲੂਗਾ। ਲਓ ਜੀ, ਕਲਰ ਦੇਖੋ ਕਿੰਨੇ ਪਿਆਰੇ ਕਲਰ ਨੇ। ਇਹਦੇ ਵਿੱਚ ਤੁਹਾਨੂੰ ਇੱਕ ਬਲੈਕ ਕਲਰ ਮਿਲ ਜੂਗਾ ਜੀ ਸੇਮ ਡਿਜ਼ਾਈਨ ਦਾ ਕਾਸੀ ਦਾ। ਲਓ ਜੀ, ਦੇਖੋ ਜੀ, ਇਹਦੇ ਵਿੱਚ ਇੱਕ ਤੁਹਾਨੂੰ ਬਲੈਕ ਮਿਲੂਗਾ ਸੇਮ ਇਸ ਤਰ੍ਹਾਂ ਦਾ, ਇੱਕ ਇਹ ਹੈਗਾ ਕਰੀਮ ਕਲਰ। ਕਿੰਨਾ ਪਿਆਰਾ ਕਲਰ ਪ੍ਰਿੰਟ ਹੈ। ਬਾਰਾਂ ਸੌ ਤੀਹ ਰੁਪਏ ਇੱਕ ਸੂਟ ਦਾ ਪ੍ਰਾਈਜ਼ ਹੈ ਵਿਦ ਸ਼ਿਪਿੰਗ ਦੇ ਨਾਲ। ਜੇ ਤੁਸੀਂ ਘਰ ਤੋਂ ਲਿਜਾਓਗੇ ਜੀ, ਫਿਰ ਤੁਹਾਨੂੰ ਉਹਦੇ ਸੱਤਰ। ਜੀ, ਅਗਲਾ ਪ੍ਰਿੰਟ ਆ ਗਿਆ, ਇਹਦਾ ਕਲਰ ਆ ਗਿਆ ਮਸਟਰਡ, ਸੇਮ ਪ੍ਰਿੰਟ ਦੇ ਵਿੱਚ ਉਸੇ ਵਿੱਚ। ਕਿੰਨਾ ਸੋਹਣਾ ਇਹ, ਨਾ ਬਾਹਲਾ ਪੂਰਾ ਮਸਟਰਡ ਨਹੀਂ ਹੈਗਾ, ਲੈਮਨ ਟੋਨ ਤੇ ਵਗ ਗਿਆ। ਬਲੈਕ ਦਾ ਹੀ ਡਿਜ਼ਾਈਨ ਹੈ, ਇਹਦੇ ਵਿੱਚ ਵੀ ਤਿੰਨ ਕਲਰ ਨੇ। ਇਹ ਵੀ ਤੁਹਾਨੂੰ ਮੈਨੂੰ ਲੱਗਦਾ ਇੱਕੋ ਹੀ ਸੂਟ ਮਿਲੂਗਾ। ਹਾਂ, ਸਿੰਗਲ ਸਿੰਗਲ ਜੀ ਨੇ ਬਸ। ਲਓ ਜੀ, ਬਾਰਾਂ ਸੌ ਤੀਹ ਰੁਪਏ ਦਾ ਪ੍ਰਾਈਜ਼ ਰਹੂਗਾ। ਇਸ ਤੋਂ ਬਾਅਦ ਇਹਦਾ ਹੋਰ ਡਿਜ਼ਾਈਨ ਨਹੀਂ ਹੈਗਾ, ਹੋਰ ਖਤਮ ਨੇ। ਲਓ ਜੀ, ਇੱਕ ਆ ਗਿਆ ਤੁਹਾਨੂੰ ਬੂਟੀ ਵਾਲੀ ਸਲਵਾਰ ਦਾ ਕਰੀਮ ਦਾ, ਜਿਹੜਾ ਪਹਿਲਾਂ ਦਿਖਾਇਆ ਤੀ ਆਪਾਂ, ਇਹ ਵਾਲਾ ਕਲਰ ਬਲੈਕ। ਦੇਖੋ ਇਸ ਤਰ੍ਹਾਂ ਦਾ, ਇਹਦਾ ਇੱਕ ਬਲੈਕ ਕਲਰ ਹੈ। ਹੋਰ ਕਿਹੜਾ ਇਹਦਾ? ਹੋਰ ਤਾਂ ਦੇਖਣਾ ਪਊਗਾ ਹਨਾ। ਬਸ ਜੀ, ਹੋਰ ਬੂਟੀ ਵਾਲਾ ਹੈ ਨਹੀਂ। ਇਹਦੇ ਵਿੱਚ ਦੋ ਨੇ, ਇੱਕ ਜਿਹੜਾ ਕਰੀਮ ਪਹਿਲਾਂ ਦਿਖਾ ਚੁੱਕੇ ਆ, ਇੱਕ ਆਪਾਂ ਬਲੈਕ। ਬਾਰਾਂ ਸੌ ਤੀਹ ਰੁਪਏ ਪ੍ਰਾਈਜ਼ ਰਹੂਗਾ ਇਹਨਾਂ ਦਾ ਜੀ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਇੱਕ ਇਹਦੇ ਵਿੱਚ ਤੁਹਾਨੂੰ ਇਹ ਕਲਰ ਮਿਲੂਗਾ, ਇਹ ਵੀ ਸਿੰਗਲ ਕਲਰ ਹੀ ਹੈ ਜੀ। ਇਹ ਆਲ ਓਵਰ ਸੂਟ ਹੈ। ਹਾਂਜੀ, ਇਹ ਤੁਹਾਨੂੰ ਆਲ ਓਵਰ ਸੂਟ ਮਿਲੂਗਾ। ਲਓ ਜੀ, ਜੇ ਤੁਸੀਂ ਨਹੀਂ ਆਲ ਓਵਰ ਲੈਣਾ, ਕਲਰ ਪ੍ਰਿੰਟ ਦੇਖੋ ਕਿੰਨਾ ਪਿਆਰਾ ਕਲਰ ਹੈ, ਸੇਮ ਦਿਖ ਰਿਹਾ ਵੀਡੀਓ ਦੇ ਵਿੱਚ। ਇਹ ਆਲ ਓਵਰ ਰਹੂਗਾ, ਇਹਦਾ ਵੀ ਬਾਰਾਂ ਸੌ ਤੀਹ ਰੁਪਏ ਪ੍ਰਾਈਜ਼ ਹੀ ਹੈ ਆਲ ਓਵਰ ਦਾ। ਹੁਣ ਇੱਕ ਸੂਟ ਹੈ ਇਹਦਾ ਕੀ ਕਰੀਏ? ਲਓ ਜੀ, ਅਗਲਾ ਕਲਰ ਆ ਗਿਆ ਇਹਦਾ, ਇਸ ਤਰ੍ਹਾਂ ਦਾ ਰਾਣੀ ਜਿਹਾ ਕਲਰ ਹੈ ਇਹ ਥੋੜਾ ਜਿਹਾ। ਦੇਖੋ, ਸਾਰੇ ਸਿੰਗਲ ਸਿੰਗਲ ਜੇ ਕਲਰ ਰਹਿ ਗਏ ਜੀ। ਇਸ ਤੋਂ ਬਾਅਦ ਆ ਗਿਆ ਇਹਦਾ ਇੱਕ ਮਸਟਰਡ ਮਿਲੂਗਾ ਤੁਹਾਨੂੰ, ਇਹ ਵਾਲਾ ਜਿਹੜਾ ਆਪਾਂ ਹੁਣ ਰਾਣੀ ਦਿਖਾਤਾ, ਇਹਦੇ ਵਿੱਚ ਇੱਕ ਕਲਰ ਇਹ ਮਿਲੂਗਾ। ਵਧੀਆ ਪਿਓਰ ਵਾਲਾ ਪਸ਼ਮੀਨਾ ਹੋਊਗਾ ਜੀ। ਦੇਖੋ, ਸਲਵਾਰਾਂ ਦੀ ਕੰਪਨੀ ਵੱਲੋਂ ਮੈਚਿੰਗ ਹੈ, ਆਪਾਂ ਕੋਈ ਮੈਚਿੰਗ ਨਹੀਂ ਕੀਤੀ। ਫਿਰ ਸਲਵਾਰ ਦੀ ਫੈਬਰਿਕ ਵੀ ਸੇਮ ਹੀ ਹੁੰਦੀ ਹੈ ਜੀ। ਲਓ ਜੀ, ਇਸ ਤੋਂ ਬਾਅਦ ਇੱਕ ਕਲਰ ਆ ਗਿਆ। ਇਹ ਸਿੰਗਲ ਸਿੰਗਲ ਸੂਟ ਨੇ ਤਿੰਨੋਂ ਬਸ। ਇੱਕ ਆ ਗਿਆ ਜਿਹਦੇ ਵਿੱਚ ਇਸ ਤਰ੍ਹਾਂ ਦਾ ਮੋਰ ਪੰਖੀ ਇਹ ਵਾਲਾ। ਤਿੰਨ ਕਲਰ ਆ ਗਏ, ਮਸਟਰਡ, ਮਹਿਰੂਨ ਤੇ ਮੋਰ ਪੰਖੀ। ਇਸ ਤੋਂ ਬਾਅਦ ਆਊਗਾ ਜੀ ਇਹਦਾ, ਬਾਕੀ ਤਾਂ ਕਲਰ ਹੈ ਨਹੀਂ ਨਾ ਬਸ। ਅਗਲਾ ਆ ਗਿਆ ਜੀ ਇਹਦਾ ਇਹ ਵਾਲਾ ਕਲਰ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਸ ਤਰ੍ਹਾਂ ਦਾ ਰਾਣੀ ਜਿਹਾ ਸ਼ੇਡ ਹੈ ਇਹ ਇਹ ਪ੍ਰਿੰਟ ਦੇ ਵਿੱਚ। ਦੇਖੋ ਜੀ, ਸੈਲਫ ਵਾਲੀ ਸਲਵਾਰ ਮਿਲੂਗੀ ਤੇ ਇੱਕ ਇਹਦੇ ਵਿੱਚ ਮਿਲੂਗਾ ਜੀ ਬਲੈਕ। ਲਓ ਜੀ, ਇੱਕ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ, ਇੱਕ ਇੱਕ ਸੂਟ ਹੀ ਹੈ ਇਹ, ਇਸ ਤਰ੍ਹਾਂ ਦਾ ਕਰੀਮ ਸਕਿਨ ਜਿਹਾ। ਲਓ ਜੀ, ਦੇਖੋ, ਜਿਹੜੇ ਸੂਟ ਪੂਰੇ ਆਪਾਂ ਨੂੰ ਸੀਜ਼ਨ ਚੜ੍ਹਦੇ ਨਾ ਦੋ ਦੋ ਹਜ਼ਾਰ ਦੇ ਸੇਲ ਹੁੰਦੇ ਨੇ, ਅੱਜ ਆਪਾਂ ਤੁਹਾਡੇ ਲਈ ਸੇਲ ਪ੍ਰਾਈਸ ਰੱਖਿਆ ਜੀ ਬਾਰਾਂ ਸੌ ਤੀਹ ਰੁਪਏ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ। ਕਈ ਵੀ ਕਸਟਮਰ ਤਾਂ ਸਾਡੇ ਕੋਲ ਇਦਾਂ ਦੇ ਨੇ, ਆਉਣ ਵਾਲੀ ਸਰਦੀ ਵਾਸਤੇ ਵੀ ਸੂਟ ਬੁੱਕ ਕਰ ਰਹੇ ਨੇ। ਅਗਲਾ ਆ ਗਿਆ ਜੀ ਬਲੈਕ। ਦੇਖੋ, ਇਸ ਪ੍ਰਿੰਟ ਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਇੱਕ ਇਹ ਬਲੈਕ ਮਿਲੂਗਾ ਜੀ, ਇਹਦੇ ਵਿੱਚ ਵੀ ਸੈਲਫ ਪ੍ਰਿੰਟ ਹੈ। ਲਓ ਜੀ, ਇੱਕ ਆ ਗਿਆ ਜੀ ਅਗਲਾ ਇਹਦੇ ਵਿੱਚ ਕਰੀਮ, ਇਸ ਤਰ੍ਹਾਂ ਦਾ। ਦੇਖੋ, ਕਰੀਮ ਕਲਰ ਕਿੰਨਾ ਪਿਆਰਾ ਹੈ। ਲਓ ਜੀ, ਬਹੁਤ ਸੋਹਣੀ ਚੀਜ਼ ਆ। ਦੇਖੋ, ਜਦੋਂ ਹੱਥ 'ਚ ਫੜ ਕੇ ਤੁਹਾਡੇ ਕੋਲੇ ਸੂਟ ਪਹੁੰਚ ਗਿਆ ਨਾ, ਫਿਰ ਤਾਂ ਉਦੋਂ ਵੀ ਜ਼ਿਆਦਾ ਮਨ ਖੁਸ਼ ਹੋਊਗਾ। ਦੇਸੀ ਘਿਓ ਵਰਗੀ ਮੁਲਾਇਮ ਮੁਲਾਇਮ ਫੈਬਰਿਕ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਦਿਓ ਜੀ। ਜੇ ਤੁਹਾਨੂੰ ਕੋਈ ਸਾਡੇ ਦੱਸਣ ਤੋਂ ਹਨਾ ਵੀ ਸੂਟ ਐਂ ਲੱਗਦਾ ਵੀ ਕੱਪੜਾ ਨਹੀਂ ਵਧੀਆ, ਤਾਂ ਅਸੀਂ ਬੈਠੇ ਹਾਂ, ਸਾਨੂੰ ਫੋਨ ਮੈਸੇਜ ਕਰ ਸਕਦੇ ਹੋ ਜੀ। ਲਓ ਜੀ ਮੇਰੀਆਂ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਾਰਾਂ ਸੌ ਰੁਪਏ, ਬਾਰਾਂ ਸੌ ਤੀਹ ਰੁਪਏ ਸੂਟ ਦਾ ਇੱਕ ਦਾ ਪ੍ਰਾਈਜ਼ ਰਹੂਗਾ। ਸਾਰਿਆਂ ਦਾ ਇੱਕੋ ਹੀ ਰੇਟ ਹੈ ਅੱਜ, ਕੋਈ ਤੁਹਾਨੂੰ ਕਨਫਿਊਜ਼ਨ ਨਹੀਂ ਹੋਣੀ। ਮੈਂ ਤੁਹਾਨੂੰ ਪੰਦਰਾਂ ਤੋਂ ਵੀਹ ਸੂਟ ਦਿਖਾ ਦਿੱਤੇ ਨੇ ਜੀ। ਕਰ ਦਿਓ ਹੁਣ ਵੀਡੀਓ ਨੂੰ ਅੱਗੇ ਸ਼ੇਅਰ, ਤਾਂ ਕਿ ਸਾਰੀਆਂ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ ਨੇ ਆਪਣੇ ਸੂਟਾਂ ਦਾ ਆਫਰ ਦਾ ਲਾਹਾ ਲੈ ਸਕਣ। ਕੋਸ਼ਿਸ਼ ਕਰਾਂਗੇ ਵੀ ਆਪਾਂ ਜਿਹੜੇ ਆਪਣੇ ਕੋਲੇ ਹਨਾ ਸਿੰਗਲ ਸਿੰਗਲ ਸੂਟ ਪਏ ਨੇ, ਆਪਾਂ ਤੁਹਾਡੇ ਲਈ ਜ਼ਰੂਰ ਉਹਦੇ ਉੱਤੇ ਕੋਈ ਆਫਰ ਰੱਖੀਏ, ਤੁਹਾਡਾ ਹਨਾ ਫਾਇਦਾ ਕਰੀਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸੂਟ ਬੁੱਕ ਕਰ ਲਓ। ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ। ਲਓ ਜੀ, ਤਾਂ ਜਮੀ ਘੱਟ ਰੇਟ ਦੇ ਵਿੱਚ ਸੂਟ ਆ ਗਏ ਜੀ। ਦੋ ਦੋ ਹਜ਼ਾਰ ਰੁਪਏ ਵਾਲੇ ਸੂਟ ਤੁਹਾਨੂੰ ਬਾਰਾਂ ਸੌ ਤੀਹ ਰੁਪਏ ਦੇ ਵਿੱਚ, ਇਸ ਤੋਂ ਘੱਟ ਰੇਟ ਤਾਂ ਫਿਰ ਕੀ ਹੋਊਗਾ ਜੀ, ਉਹ ਵੀ ਵਧੀਆ ਵਾਲੀ ਚੀਜ਼ ਦਾ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਕੱਲ੍ਹ ਨੂੰ ਮਿਲਦੇ ਹਾਂ ਹੋਰ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।